ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਕਿਵੇਂ ਇੱਕ ਕੁੜੀ ਨੇ ਜਿਸ ਤੇ ਵਿਸ਼ਵਾਸ ਕੀਤਾ, ਉਹਨਾਂ ਨੇ ਧੋਖਾ ਕਰਕੇ ਉਸ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਸਾਰੀ ਕਹਾਣੀ ਸੁਣ ਕੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਦੋਸਤੋ, ਇਹ ਕਹਾਣੀ ਕਾਲਜ 'ਚ ਪੜ੍ਹਨ ਵਾਲੀ ਇੱਕ ਅਧਿਕਾਰੀ ਦੀ ਧੀ ਦੀ ਹੈ, ਜਿਸ ਦਾ ਨਾਂ ਪ੍ਰੀਤੀ ਸੀ। ਉੱਤਰ ਪ੍ਰਦੇਸ਼ ਦੇ ਸ਼ਹਿਰ ਵਿੱਚ ਇੱਕ PCS ਅਧਿਕਾਰੀ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਉਸ ਦੀ 22 ਸਾਲ ਦੀ ਧੀ ਪ੍ਰੀਤੀ ਬਹੁਤ ਵੱਡੇ ਕਾਲਜ ਵਿੱਚ ਪੜ੍ਹਾਈ ਕਰਦੀ ਸੀ। ਇੱਕ ਦਿਨ ਉਹ ਕਾਲਜ ਤੋਂ ਵਾਪਸ ਆਉਂਦੇ ਸਮੇਂ ਕਲੀਨਿਕ ਤੇ ਆਪਣਾ ਰੂਟੀਨ ਚੈੱਕਅਪ ਕਰਾਉਣ ਜਾਂਦੀ ਹੈ, ਕਿਉਂਕਿ ਉਸ ਦਾ ਉੱਥੇ ਇਲਾਜ ਚੱਲ ਰਿਹਾ ਹੁੰਦਾ ਹੈ। ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੀ ਸੀ। ਜਦੋਂ ਉਹ ਉੱਥੇ ਪਹੁੰਚਦੀ ਹੈ ਤਾਂ ਦੇਖਦੀ ਹੈ ਕਿ ਡਾਕਟਰ ਦੇ ਆਉਣ ਵਿੱਚ ਅਜੇ ਸਮਾਂ ਲੱਗਣਾ ਹੈ, ਤਾਂ ਫਿਰ ਉਹ ਉਸ ਚਾਹ ਵਾਲੀ ਦੁਕਾਨ ਤੇ ਆ ਜਾਂਦੀ ਹੈ, ਜਿੱਥੇ ਉਹ ਅਕਸਰ ਹੀ ਚਾਹ ਪੀਂਦੀ ਰਹਿੰਦੀ ਸੀ। ਉਸ ਨੂੰ ਚਾਹ ਵਾਲਾ ਲੜਕਾ ਜਾਣਦਾ ਹੀ ਸੀ, ਇਸ ਲਈ ਉਹ ਪ੍ਰੀਤੀ ਤੋਂ ਉਸ ਦਾ ਹਾਲ-ਚਾਲ ਪੁੱਛਦਾ ਹੈ। ਪ੍ਰੀਤੀ ਨੇ ਕਿਹਾ, ਮੈਂ ਠੀਕ ਹਾਂ, ਤੁਸੀਂ ਦੱਸੋ ਤੁਹਾਡਾ ਕੀ ਹਾਲ ਹੈ? ਫਿਰ ਪ੍ਰੀਤੀ ਨੇ ਕਿਹਾ, ਮੈਨੂੰ ਇੱਕ ਵਧੀਆ ਜਿਹਾ ਚਾਹ ਦਾ ਕੱਪ ਬਣਾ ਕੇ ਪਿਆਓ। ਉਸ ਚਾਹ ਵਾਲੇ ਲੜਕੇ ਦਾ ਨਾਮ ਰਾਜੂ ਸੀ। ਉਹ ਉਸ ਨੂੰ ਚਾਹ ਬਣਾ ਕੇ ਦਿੰਦਾ ਹੈ। ਫਿਰ ਜਦੋਂ ਪ੍ਰੀਤੀ ਆਪਣਾ ਮੋਬਾਈਲ ਦੇਖਦੀ ਹੈ ਤਾਂ ਉਸ ਦਾ ਮੋਬਾਈਲ ਬੰਦ ਹੋ ਗਿਆ ਸੀ, ਕਿਉਂਕਿ ਉਸ ਦੀ ਬੈਟਰੀ ਖਤਮ ਹੋ ਗਈ ਸੀ। ਤਾਂ ਉਸਨੇ ਚਾਹ ਵਾਲੇ ਲੜਕੇ ਰਾਜੂ ਨੂੰ ਕਿਹਾ ਕਿ ਤੁਸੀਂ ਮੇਰਾ ਮੋਬਾਈਲ ਚਾਰਜ ਕਰਵਾ ਸਕਦੇ ਹੋ, ਜਿੰਨੀ ਦੇਰ ਮੈਂ ਇੱਥੇ ਬੈਠੀ ਹਾਂ ਉਨੀ ਦੇਰ ਤੱਕ ਥੋੜ੍ਹਾ ਚਾਰਜ ਹੋ ਜਾਵੇਗਾ। ਰਾਜੂ ਨੇ ਕਿਹਾ, ਠੀਕ ਹੈ ਮੈਡਮ, ਇੱਥੇ ਬਹੁਤ ਸਾਰੀਆਂ ਐਂਬੂਲੈਂਸ ਹਨ, ਮੈਂ ਕਿਸੇ ਐਂਬੂਲੈਂਸ ਵਿੱਚ ਤੁਹਾਡਾ ਮੋਬਾਈਲ ਚਾਰਜ ਲਗਾ ਦਿੰਦਾ ਹਾਂ। ਰਾਜੂ ਦੇ ਵਾਪਸ ਆਉਂਦਿਆਂ ਤੱਕ ਪ੍ਰੀਤੀ ਆਪਣੀ ਚਾਹ ਪੀ ਚੁੱਕੀ ਸੀ। ਉਸਨੇ ਕਿਹਾ, ਰਾਜੂ, ਤੁਸੀਂ ਮੇਰੇ ਮੋਬਾਈਲ ਦਾ ਧਿਆਨ ਰੱਖਣਾ, ਮੈਂ ਡਾਕਟਰ ਦੇ ਕਲੀਨਿਕ ਜਾ ਰਹੀ ਹਾਂ। ਰਾਜੂ ਨੇ ਕਿਹਾ, ਤੁਸੀਂ ਫਿਕਰ ਨਾ ਕਰੋ, ਮੈਂ ਧਿਆਨ ਰੱਖਾਂਗਾ। ਜਦੋਂ ਪ੍ਰੀਤੀ ਚਲੀ ਜਾਂਦੀ ਹੈ ਤਾਂ ਰਾਜੂ ਬਹੁਤ ਹੀ ਖਤਰਨਾਕ ਯੋਜਨਾ ਬਣਾਉਣ ਲੱਗਦਾ ਹੈ, ਜੋ ਕਿ ਉਹ ਬਹੁਤ ਦਿਨਾਂ ਤੋਂ ਸੋਚ ਰਿਹਾ ਸੀ। ਜਦੋਂ ਵੀ ਪ੍ਰੀਤੀ ਉਸ ਦੀ ਦੁਕਾਨ ਤੇ ਆਉਂਦੀ ਸੀ ਤਾਂ ਉਹ ਉਸ ਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਦਾ ਰਹਿੰਦਾ ਸੀ। ਫਿਰ ਉਹ ਆਪਣੇ ਦੋ ਹੋਰ ਸਾਥੀਆਂ ਨੂੰ ਫੋਨ ਕਰਕੇ ਆਪਣੀ ਸਾਰੀ ਯੋਜਨਾ ਦੱਸਦਾ ਹੈ। ਉਧਰ ਪ੍ਰੀਤੀ ਆਪਣਾ ਚੈੱਕਅਪ ਕਰਾ ਕੇ ਵਾਪਸ ਆ ਜਾਂਦੀ ਹੈ। ਉਸਨੇ ਰਾਜੂ ਨੂੰ ਕਿਹਾ, ਮੇਰਾ ਮੋਬਾਈਲ ਥੋੜ੍ਹਾ ਚਾਰਜ ਹੋ ਗਿਆ ਹੋਵੇਗਾ, ਉਸ ਨੂੰ ਲੈ ਆਓ ਤੇ ਇੱਕ ਕੱਪ ਚਾਹ ਹੋਰ ਮੈਨੂੰ ਬਣਾ ਦਿਓ, ਫਿਰ ਮੈਂ ਜਾਣਾ ਵੀ ਹੈ। ਰਾਜੂ ਮੋਬਾਈਲ ਲੈਣ ਚਲਾ ਜਾਂਦਾ ਹੈ। ਕੁਝ ਸਮੇਂ ਬਾਅਦ ਉਹ ਵਾਪਸ ਆ ਕੇ ਕਹਿੰਦਾ ਹੈ, ਮੈਡਮ, ਉਹ ਐਂਬੂਲੈਂਸ ਤਾਂ ਕਿਤੇ ਚਲੀ ਗਈ ਹੈ। ਪ੍ਰੀਤੀ ਨੇ ਪਰੇਸ਼ਾਨ ਹੋ ਕੇ ਕਿਹਾ, ਹੁਣ ਮੈਂ ਕੀ ਕਰਾਂਗੀ? ਰਾਜੂ ਨੇ ਕਿਹਾ, ਮੈਡਮ, ਤੁਸੀਂ ਪਰੇਸ਼ਾਨ ਨਾ ਹੋਵੋ, ਉਹ ਐਂਬੂਲੈਂਸ ਵਾਲਾ ਮੈਨੂੰ ਜਾਣਦਾ ਹੈ, ਮੈਂ ਉਸ ਨੂੰ ਫੋਨ ਕਰਦਾ ਹਾਂ। ਫਿਰ ਰਾਜੂ ਐਂਬੂਲੈਂਸ ਵਾਲੇ ਨੂੰ ਫੋਨ ਕਰਦਾ ਹੈ, ਜਿਸ ਦਾ ਨਾਮ ਰੋਹਨ ਹੁੰਦਾ ਹੈ। ਰਾਜੂ ਉਸ ਨੂੰ ਕਹਿੰਦਾ ਹੈ, ਕਿ ਮੈਂ ਤੁਹਾਡੀ ਐਂਬੂਲੈਂਸ ਵਿੱਚ ਇੱਕ ਮੈਡਮ ਦਾ ਮੋਬਾਈਲ ਚਾਰਜ ਲਗਾਇਆ ਸੀ, ਤੁਸੀਂ ਮੈਨੂੰ ਉਹ ਮੋਬਾਈਲ ਦੇ ਕੇ ਨਹੀਂ ਗਏ ਹੋ। ਰੋਹਨ ਕਹਿੰਦਾ ਹੈ, ਮੈਂ ਹਜੇ ਥੋੜ੍ਹੀ ਦੂਰ ਹੀ ਗਿਆ ਹਾਂ, ਤੁਸੀਂ ਜਲਦੀ ਉੱਥੇ ਪਹੁੰਚ ਜਾਵੋ ਕਿਉਂਕਿ ਮੈਨੂੰ ਕੋਈ ਐਮਰਜੈਂਸੀ ਹੈ, ਇਸ ਲਈ ਮੈਂ ਵਾਪਸ ਨਹੀਂ ਆ ਸਕਦਾ ਹਾਂ। ਰੋਹਨ ਨਾਲ ਗੱਲ ਕਰਨ ਤੋਂ ਬਾਅਦ ਰਾਜੂ ਨੇ ਪ੍ਰੀਤੀ ਨੂੰ ਕਿਹਾ, ਆਪਾਂ ਨੂੰ ਰੋਹਨ ਦੇ ਦੱਸੇ ਪਤੇ ਤੋਂ ਮੋਬਾਈਲ ਲੈਣ ਜਾਣਾ ਪਵੇਗਾ। ਪ੍ਰੀਤੀ ਬੋਲੀ, ਕੋਈ ਗੱਲ ਨਹੀਂ, ਅਸੀਂ ਚਲੇ ਜਾਂਦੇ ਹਾਂ। ਫਿਰ ਉਹ ਦੋਵੇਂ ਇੱਕ ਰਿਕਸ਼ਾ ਲੈਂਦੇ ਹਨ ਤੇ ਰੋਹਨ ਦੇ ਦੱਸੇ ਪਤੇ ਤੇ ਪਹੁੰਚ ਜਾਂਦੇ ਹਨ। ਉੱਥੇ ਉਹ ਐਂਬੂਲੈਂਸ ਤਾਂ ਨਹੀਂ ਹੁੰਦੀ ਹੈ, ਪਰ ਉੱਥੇ ਉਹਨਾਂ ਨੂੰ ਇੱਕ ਹੋਰ ਲੜਕਾ ਮਿਲ ਜਾਂਦਾ ਹੈ ਜਿਸ ਦਾ ਨਾਮ ਮਨੀਸ਼ ਸੀ। ਉਹ ਰਾਜੂ ਨੂੰ ਪੁੱਛਦਾ ਹੈ, ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਰਾਜੂ ਦੱਸਦਾ ਹੈ, ਇਸ ਮੈਡਮ ਦਾ ਮੋਬਾਈਲ ਐਂਬੂਲੈਂਸ ਵਿੱਚ ਰਹਿ ਗਿਆ ਹੈ, ਅਸੀਂ ਉਹ ਲੈਣ ਆਏ ਸੀ, ਪਰ ਹੁਣ ਰੋਹਨ ਨੇ ਕਿਹਾ ਹੈ ਕਿ ਮੈਂ ਅਗਲੇ ਚੁਰਸਤੇ ਤੇ ਖੜ੍ਹਾ ਹਾਂ। ਮਨੀਸ਼ ਰਾਜੂ ਨੂੰ ਕਹਿੰਦਾ ਹੈ, ਚਲੋ ਮੈਂ ਵੀ ਤੁਹਾਡੇ ਨਾਲ ਚੱਲਦਾ ਹਾਂ। ਰਾਜੂ ਨੇ ਕਿਹਾ, ਚੱਲ ਠੀਕ ਹੈ, ਤੁਸੀਂ ਵੀ ਆ ਜਾਵੋ। ਜਦੋਂ ਉਹ ਤਿੰਨੇ ਜਣੇ ਰੋਹਨ ਦੇ ਦੱਸੇ ਪਤੇ ਤੇ ਪਹੁੰਚਦੇ ਹਨ ਤਾਂ ਰੋਹਨ ਉੱਥੇ ਖੜ੍ਹਾ ਸੀ, ਪਰ ਉਸਦੇ ਕੋਲ ਕੋਈ ਐਂਬੂਲੈਂਸ ਨਹੀਂ ਸੀ, ਬਲਕਿ ਇੱਕ ਕਾਰ ਸੀ। ਜਿਵੇਂ ਹੀ ਪ੍ਰੀਤੀ ਆਪਣਾ ਮੋਬਾਈਲ ਰੋਹਨ ਦੇ ਹੱਥ ਵਿੱਚੋਂ ਲੈਣ ਲੱਗਦੀ ਹੈ ਤਾਂ ਰੋਹਨ ਉਸ ਨੂੰ ਖਿੱਚ ਕੇ ਗੱਡੀ ਦੇ ਵਿੱਚ ਬਿਠਾ ਲੈਂਦਾ ਹੈ। ਇਸ ਤੋਂ ਬਾਅਦ ਰਾਜੂ ਤੇ ਮਨੀਸ਼ ਵੀ ਦੋਵੇਂ ਉਸੇ ਗੱਡੀ ਵਿੱਚ ਬੈਠ ਜਾਂਦੇ ਹਨ। ਉਹ ਪ੍ਰੀਤੀ ਨਾਲ ਜ਼ਬਰਦਸਤੀ ਕਰਨ ਲੱਗਦੇ ਹਨ। ਪ੍ਰੀਤੀ ਉਹਨਾਂ ਦਾ ਵਿਰੋਧ ਕਰਦੀ ਹੋਈ ਕਹਿੰਦੀ ਹੈ, ਮੇਰੇ ਪਿਤਾ ਬਹੁਤ ਵੱਡੇ ਅਧਿਕਾਰੀ ਹਨ। ਪਰ ਉਹਨਾਂ ਲੜਕਿਆਂ ਤੇ ਪ੍ਰੀਤੀ ਦੀ ਇਸ ਧਮਕੀ ਦਾ ਕੋਈ ਅਸਰ ਨਹੀਂ ਹੁੰਦਾ ਹੈ। ਪ੍ਰੀਤੀ ਵੀ ਕਮਜ਼ੋਰ ਲੜਕੀ ਨਹੀਂ ਸੀ, ਉਹ ਉਹਨਾਂ ਦੋਵਾਂ ਦਾ ਲਗਾਤਾਰ ਵਿਰੋਧ ਕਰ ਰਹੀ ਸੀ। ਰਾਜੂ ਤੇ ਮਨੀਸ਼ ਉਸ ਨੂੰ ਜ਼ਬਰਦਸਤੀ ਫੜ ਕੇ ਬੈਠੇ ਹੋਏ ਸੀ ਤੇ ਰੋਹਨ ਗੱਡੀ ਚਲਾ ਰਿਹਾ ਸੀ। ਫਿਰ ਉਹ ਪ੍ਰੀਤੀ ਦੇ ਵਿਰੋਧ ਤੋਂ ਤੰਗ ਆ ਕੇ ਉਸ ਨੂੰ ਕੁੱਟਣ ਮਾਰਨ ਲੱਗ ਪਏ ਸੀ। ਉਹ ਉਸ ਨੂੰ ਜਾਨ ਤੋਂ ਮਾਰਨ ਦੀ ਧਮਕੀ ਵੀ ਦਿੰਦੇ ਹਨ ਕਿ ਤੈਨੂੰ ਮਾਰ ਕੇ ਚਲਦੀ ਕਾਰ ਦੇ ਵਿੱਚੋਂ ਬਾਹਰ ਸੁੱਟ ਦਿਆਂਗੇ, ਫਿਰ ਤੈਨੂੰ ਕੋਈ ਪਹਿਚਾਣ ਵੀ ਨਹੀਂ ਸਕੇਗਾ। ਪਰ ਪ੍ਰੀਤੀ ਉਹਨਾਂ ਦੀਆਂ ਧਮਕੀਆਂ ਤੋਂ ਨਹੀਂ ਡਰਦੀ ਹੈ ਤੇ ਲਗਾਤਾਰ ਉਹਨਾਂ ਦਾ ਵਿਰੋਧ ਕਰਦੀ ਰਹਿੰਦੀ ਹੈ। ਫਿਰ ਕੁਝ ਸਮਾਂ ਸਫ਼ਰ ਕਰਨ ਤੋਂ ਬਾਅਦ ਉਹ ਗੱਡੀ ਇੱਕ ਹੋਟਲ ਅੱਗੇ ਰੋਕਦੇ ਹਨ। ਰਾਜੂ ਤੇ ਮਨੀਸ਼ ਗੱਡੀ ਵਿੱਚੋਂ ਉਤਰ ਜਾਂਦੇ ਹਨ ਤੇ ਰੋਹਨ ਪ੍ਰੀਤੀ ਦੀ ਰਖਵਾਲੀ ਕਰਦਾ ਹੈ। ਪ੍ਰੀਤੀ ਬਹੁਤ ਰੌਲਾ ਪਾ ਰਹੀ ਸੀ, ਪਰ ਗੱਡੀ ਦੇ ਸ਼ੀਸ਼ੇ ਬੰਦ ਹੋਣ ਕਾਰਨ ਉਸ ਦੀ ਆਵਾਜ਼ ਬਾਹਰ ਨਹੀਂ ਜਾ ਰਹੀ ਸੀ। ਉਹਨਾਂ ਗੱਡੀ ਵਿੱਚ ਉੱਚੀ ਆਵਾਜ਼ ਵਿੱਚ ਗਾਣੇ ਵੀ ਲਾਏ ਹੋਏ ਸੀ, ਪਰ ਉਹ ਪ੍ਰੀਤੀ ਦਾ ਮੋਬਾਈਲ ਲੈਣਾ ਭੁੱਲ ਗਏ ਸੀ। ਪ੍ਰੀਤੀ ਮੌਕਾ ਦੇਖ ਕੇ ਆਪਣੇ ਮੋਬਾਈਲ ਤੋਂ ਆਪਣੀ ਸਹੇਲੀ ਨੂੰ ਮੈਸੇਜ ਕਰਕੇ ਲੋਕੇਸ਼ਨ ਭੇਜ ਦਿੰਦੀ ਹੈ, ਪਰ ਉਸਦੀ ਸਹੇਲੀ ਨੂੰ ਸਮਝ ਨਹੀਂ ਆਉਂਦਾ ਕਿ ਪ੍ਰੀਤੀ ਨੇ ਲੋਕੇਸ਼ਨ ਕਿਉਂ ਭੇਜੀ ਹੈ।
ਪ੍ਰੀਤੀ ਆਪਣੇ ਘਰ ਫੋਨ ਲਗਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਰੋਹਨ ਉਸ ਨੂੰ ਦੇਖ ਲੈਂਦਾ ਹੈ। ਰੋਹਨ ਨੇ ਉਸਦੇ ਹੱਥੋਂ ਮੋਬਾਈਲ ਖੋਹ ਲਿਆ ਸੀ ਤੇ ਉਸ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਹੈ। ਉਨੀ ਦੇਰ ਨੂੰ ਰਾਜੂ ਤੇ ਮਨੀਸ਼ ਕੁਝ ਖਾਣ ਪੀਣ ਦਾ ਸਮਾਨ ਲੈ ਕੇ ਆ ਜਾਂਦੇ ਹਨ ਤੇ ਪ੍ਰੀਤੀ ਨੂੰ ਧੱਕੇ ਨਾਲ ਖਵਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਉਹ ਨਹੀਂ ਖਾ ਰਹੀ ਸੀ। ਫਿਰ ਉਹ ਉਸ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੰਦੇ ਹਨ ਤੇ ਉਹ ਖਾਣਾ ਉਸ ਨੂੰ ਖਵਾ ਦਿੰਦੇ ਹਨ। ਉਹਨਾਂ ਨੇ ਖਾਣੇ ਵਿੱਚ ਕੋਈ ਨਸ਼ੀਲਾ ਪਦਾਰਥ ਮਿਲਾਇਆ ਹੁੰਦਾ ਹੈ, ਜਿਸ ਨੂੰ ਖਾਣ ਤੋਂ ਬਾਅਦ ਪ੍ਰੀਤੀ ਸੁਸਤ ਹੋਣ ਲੱਗਦੀ ਹੈ। ਉਹ ਤਿੰਨੇ ਚੈੱਕ ਕਰਦੇ ਹਨ ਕਿ ਪ੍ਰੀਤੀ ਬੇਹੋਸ਼ ਹੋ ਗਈ ਕਿ ਨਹੀਂ। ਫਿਰ ਸਭ ਤੋਂ ਪਹਿਲਾਂ ਰਾਜੂ ਪ੍ਰੀਤੀ ਦੇ ਨਾਲ ਜ਼ਬਰਦਸਤੀ ਕਰਦਾ ਹੈ ਤੇ ਫਿਰ ਵਾਰੀ-ਵਾਰੀ ਮਨੀਸ਼ ਤੇ ਰੋਹਨ ਵੀ ਪ੍ਰੀਤੀ ਨਾਲ ਜ਼ਬਰਦਸਤੀ ਕਰਦੇ ਹਨ। ਉਹ ਤਿੰਨੇ ਜਣੇ ਆਪਣੀ ਇਸ ਘਟੀਆ ਹਰਕਤਾਂ ਦੀ ਵੀਡੀਓ ਵੀ ਬਣਾ ਲੈਂਦੇ ਹਨ। ਪ੍ਰੀਤੀ ਉਹਨਾਂ ਦੀਆਂ ਬਹੁਤ ਮਿੰਨਤਾਂ ਕਰਦੀ ਹੈ, ਪਰ ਪ੍ਰੀਤੀ ਦੇ ਦਰਦ ਤੇ ਮਿੰਨਤਾਂ ਦਾ ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ ਹੈ। 6-7 ਘੰਟੇ ਜ਼ਬਰਦਸਤੀ ਕਰਨ ਤੋਂ ਬਾਅਦ ਉਹ ਪ੍ਰੀਤੀ ਨੂੰ ਇੱਕ ਪੁਲ ਤੇ ਲਿਜਾ ਕੇ ਸੁੱਟ ਦਿੰਦੇ ਹਨ। ਪ੍ਰੀਤੀ ਇੱਕ ਵਾਰ ਫਿਰ ਉਹਨਾਂ ਦੀਆਂ ਮਿੰਨਤਾਂ ਕਰਦੀ ਹੈ ਕਿ ਜੋ ਤੁਸੀਂ ਵੀਡੀਓ ਬਣਾਈ ਹੈ ਉਸ ਨੂੰ ਡਿਲੀਟ ਕਰ ਦੇਵੋ, ਪਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਤੇ ਪ੍ਰੀਤੀ ਨੂੰ ਸੁੱਟ ਕੇ ਚਲੇ ਗਏ ਸੀ। ਫਿਰ ਪ੍ਰੀਤੀ ਕਿਸੇ ਤਰ੍ਹਾਂ ਆਪਣੀ ਸਹੇਲੀ ਦੇ ਘਰ ਪਹੁੰਚਦੀ ਹੈ ਤੇ ਆਪਣੀ ਸਹੇਲੀ ਨੂੰ ਸਾਰੀ ਗੱਲ ਦੱਸਦੀ ਹੈ। ਪ੍ਰੀਤੀ ਦੀ ਹਾਲਤ ਦੇਖ ਕੇ ਉਸ ਦੀ ਸਹੇਲੀ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰੇ। ਫਿਰ ਅਗਲੇ ਦਿਨ ਪ੍ਰੀਤੀ ਆਪਣੇ ਘਰ ਜਾਂਦੀ ਹੈ। ਉਸਨੇ ਆਪਣੀ ਮਾਂ ਨੂੰ ਕੁਝ ਨਹੀਂ ਦੱਸਿਆ ਸੀ, ਪਰ ਉਸਦੀ ਮਾਂ ਉਸ ਨੂੰ ਦੇਖਦਿਆਂ ਹੀ ਸਮਝ ਜਾਂਦੀ ਹੈ ਕਿ ਮੇਰੀ ਬੇਟੀ ਨਾਲ ਕੁਝ ਤਾਂ ਗਲਤ ਹੋਇਆ ਹੈ। ਇੱਕ ਦੋ ਦਿਨ ਤੱਕ ਪ੍ਰੀਤੀ ਇਕੱਲੀ ਹੀ ਇਹ ਦਰਦ ਸਹਿਣ ਕਰਦੀ ਰਹਿੰਦੀ ਹੈ। ਫਿਰ ਉਸਨੇ ਇੱਕ ਦਿਨ ਹਿੰਮਤ ਕਰਕੇ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ। ਉਸ ਦੀ ਮਾਂ ਪ੍ਰੀਤੀ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਤੇ ਉਸ ਨੂੰ ਗਲ ਨਾਲ ਲਾ ਕੇ ਰੋਣ ਲੱਗੀ। ਫਿਰ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ ਤੇ ਉਸ ਦਾ ਇਲਾਜ ਕਰਵਾਇਆ ਗਿਆ। ਜਿਵੇਂ ਹੀ ਪ੍ਰੀਤੀ ਠੀਕ ਹੋਈ ਤਾਂ ਉਹਨਾਂ ਨੇ ਪੁਲਿਸ ਸਟੇਸ਼ਨ ਜਾ ਕੇ ਦਰਖਾਸਤ ਦਰਜ ਕਰਵਾਈ। ਪੁਲਿਸ ਸ਼ਿਕਾਇਤ ਕਰਦਿਆਂ ਹੀ ਤੁਰੰਤ ਕੰਮ ਤੇ ਲੱਗ ਗਈ ਤੇ ਉਹਨਾਂ ਨੇ 12 ਘੰਟਿਆਂ ਦੇ ਵਿੱਚ ਹੀ ਉਹਨਾਂ ਤਿੰਨਾਂ ਲੜਕਿਆਂ ਨੂੰ ਲੱਭ ਲਿਆ। ਦੋਸਤੋ, ਮੇਰਾ ਇਹ ਕਹਾਣੀ ਬਣਾਉਣ ਦਾ ਮਤਲਬ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਸਾਨੂੰ ਕਿਸੇ ਵੀ ਅਣਜਾਣ ਵਿਅਕਤੀ ਤੇ ਇੰਨੀ ਜਲਦੀ ਭਰੋਸਾ ਨਹੀਂ ਕਰਨਾ ਚਾਹੀਦਾ ਹੈ। ਇਸ ਬਾਰੇ ਤੁਹਾਡੇ ਕੀ ਵਿਚਾਰ, ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਧੰਨਵਾਦ ਜੀ ਸਾਰਿਆਂ ਦਾ।